ਅੱਜ ਆ ਜੀ ਮੇਲੇ ਦਾ ਦੂਜਾ ਦਿਨ, ਦੇਖੋ ਰੌਣਕ ਪੂਰੀ ਆ। ਕੱਲ ਰੌਣਕ ਘੱਟ ਸੀਗੀ ਤੇ ਅੱਜ ਰੌਣਕ ਪੂਰੀ ਆ। ਦੇਖੋ ਬੱਚਿਆਂ ਦਾ ਮਨੋਰੰਜਨ ਆ ਜਿਹੜਾ ਉਹ ਪੂਰਾ ਗਾ। ਤੇ ਹਰਵੰਸ ਜਿਹੜਾ ਉਹ ਪਿੱਛੇ ਪਿੱਛੇ ਆ ਰਿਹਾ ਹੈਗਾ। ਉਹ ਆ ਜਾ ਭਾਈ, ਤੁਰਿਆ ਤੁਰਿਆ ਹੁਣ ਤੇ ਟਕਾਈ ਨਾਲ ਆਊਗਾ, ਉਹ ਹੌਲੀ ਹੌਲੀ ਆਊਗਾ। ਤੇ ਚਲੋ ਬਾਕੀ ਦੇਖਦੇ ਆਂਗੇ, ਜਿੱਦਾਂ ਦਾ ਵੀ ਮਾਹੌਲ ਰਹਿੰਦਾ ਤੁਹਾਨੂੰ ਸਾਰਾ ਕੁਝ ਦੱਸ ਦਿਆਂਗੇ ਨਾਲ ਹੁੰਦੇ ਵੀ। ਤੇ ਚਲੋ ਬਾਕੀ ਜਿਵੇਂ ਵੀ ਹੋਊਗਾ। ਤੇ ਗਰਮੀ ਬਹੁਤ ਹੈਗੀ ਤੇ ਹੁਣ ਲੱਭ ਰਹੇ ਆਂਗੇ ਕੋਈ ਵਧੀਆ ਜੀ ਜਿਹੜੀ ਦੁਕਾਨ ਆ ਕੋਈ। ਮੁੰਡੇ ਕਹਿੰਦੇ ਪਕੌੜੇ ਪਕੌੜੇ ਖਾਣ ਨੂੰ ਜੀ ਕਰਦਾ, ਮੈਂ ਕਿਹਾ ਚੱਲ ਉੱਧਰੋਂ ਜਾ ਕੇ ਨਵੇੜ ਲੈਂਦੇ ਆਂਗੇ, ਕੋਈ ਵਧੀਆ ਜੀ ਚੀਜ਼ ਖਾਂਦੇ ਆਂਗੇ, ਦੇਖਦੇ ਆਂਗੇ ਬਾਕੀ ਕਿਵੇਂ ਦਾ ਹੁੰਦਾਗਾ। ਹੁਣ ਚੱਲਦੇ ਆਂਗੇ ਆਪਾਂ ਪਿੰਡ ਵਾਲੀ ਦੁਕਾਨ ਤੇ। ਤੇ ਹੁਣ ਦੁਕਾਨ ਦੇ ਵਿੱਚ ਆ ਗਏ ਤੇਗੇ ਤੇ ਸਾਡੇ ਪਿੰਡ ਦੇ ਮੁੰਡੇ ਸਾਰੇ ਚੱਲ ਰਹੇ ਨੇਗੇ ਪੂਰੇ। ਤੇ ਵਧੀਆ ਚੱਲ ਰਿਹਾ ਮੇਲਾ ਐਤਕੀ, ਨਜ਼ਾਰੇ ਪੂਰੇ ਆ ਰਹੇ ਨੇ, ਚੱਲ ਵਧੀਆ। ਤੇ ਹੁਣ ਲੱਗ ਰਹੇ ਨੇ ਮੁੰਡੇ ਭਾਈ, ਇਹ ਮਿਕਸ ਜੇ ਮਿਕਸ ਜੇ ਕਰਦੀ ਹੈ। ਤੇ ਮੇਲੇ ਦੇ ਵਿੱਚ ਬਾਈ ਘਿਉਰ ਵਾਲਾ ਚੱਲ ਰਿਹਾ ਹੈਗਾ, ਦੇਖੋ ਬਹੁਤ ਵਧੀਆ। ਲੋਕ ਘਿਉਰ ਵਾਲੀਆਂ ਦੁਕਾਨਾਂ ਤੋਂ ਪੂਰੀ ਜਿਹੜੀ ਖਰੀਦੋ ਫਰੋਖਤ ਕਰ ਰਹੇ ਨੇਗੇ, ਦੇਖੋ। ਤੇ ਤੇ ਹੁਣ ਚਾਟ ਖਾਂਦੇ ਆਂਗੇ, ਤੇ ਚਾਟ ਵਾਲੇ ਤੋਂ ਲੈ ਕੇ ਚਾਟ ਤੇ ਬਾਕੀ ਚੱਲਦੇ ਆਂਗੇ। ਚਲੋ ਫਿਰ ਹੈਂ ਚਾਟ ਖਾਣੀ ਹੈ? ਹਾਂ ਖਾ ਲੈਂਦੇ ਕਿ ਕੋਈ ਹੋਰ ਖਾਣਾ ਕੋਈ ਨਹੀਂ, ਪੀ ਲਾਂਗੇ ਚਾਟ ਤੋਂ ਬਾਅਦ। ਤੇ ਚਾਟ ਖਾ ਕੇ ਉਸ ਤੋਂ ਬਾਅਦ ਫਿਰ ਪੀਂਦੇ ਆਂਗੇ ਲੈਮਨ ਜੀਰਾ, ਤੇ ਫਿਰ ਦੇਖਦੇ ਆਂਗੇ ਕੀ ਬਣਦਾ ਅੱਗੇ, ਜੋ ਵੀ ਹੋਊਗਾ ਦੇਖ ਲੈਂਦੇ ਆਂਗੇ। ਬਾਜ਼ਾਰਾਂ 'ਚ ਪੂਰੀਆਂ ਰੌਣਕਾਂ ਨੇਗੀਆਂ, ਪੂਰੇ ਬਾਜ਼ਾਰ ਜਿਹੜੇ ਨੇਗੇ ਉਹ ਖਚਾ ਖਚ ਬਾਜ਼ਾਰ ਜਿਹੜੇ ਭਰੇ ਹੋਏ ਨੇਗੇ, ਕਿਉਂਕਿ ਅੱਜ ਦੂਜਾ ਦਿਨ ਆ। ਕੱਲ੍ਹ ਥੋੜ੍ਹੀ ਜਿਹੀ ਜਿਹੜੀ ਰੌਣਕ ਸੀ ਉਹ ਘੱਟ ਸੀ ਤੇ ਅੱਜ ਦੂਜੇ ਦਿਨ ਆ ਜਿਹੜੀ ਰੌਣਕ ਉਹ ਬਾਜ਼ਾਰਾਂ ਦੇ ਵਿੱਚ ਕਾਫੀ ਹੈਗੀ। ਤੁਸੀਂ ਦੇਖ ਸਕਦੇ ਹੋਗੇ ਤੇ ਸਾਰੇ ਪਾਸੇ ਜਿਹੜੇ ਹੈਗੇ ਨੇਗੇ ਸਾਰੀਆਂ ਦੁਕਾਨਾਂ ਦੇ ਉੱਤੇ ਜਿਹੜੇ ਸੰਗਤ ਆ ਗਈ, ਉਹ ਸਾਰੀਆਂ ਦੁਕਾਨਾਂ ਦੇ ਉੱਤੇ ਹੀ ਆ। ਦੇਖੋ ਬਹੁਤ ਵਧੀਆ ਜਿਹੜੇ ਬਾਜ਼ਾਰ ਭਰੇ ਹੋਏ ਨੇਗੇ ਅੱਜ।
ਤੇ ਇੱਧਰ ਵੀਹ ਵੀਹ ਰੁਪਈਏ ਵਾਲੀਆਂ ਸੇਲਾਂ ਵੀ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਆਹ ਹਰ ਇੱਕ ਆਈਟਮ ਕਹਿੰਦਾ ਬਾਈ, ਕਹਿੰਦਾ ਵੀਹ ਰੁਪਈਆਂ ਦੀ ਹਰ ਇੱਕ ਆਈਟਮ ਆ ਗਈ। ਤੁਸੀਂ ਦੇਖ ਲਓ, ਆਹ ਸਾਹਮਣੇ ਲੱਗੀਆਂ ਹੋਈਆਂ ਦੁਕਾਨਾਂ। ਤੇ ਆਹ ਪਰਸ ਨੇਗੇ ਲੇਡੀਜ਼ ਵਾਸਤੇ ਵੀ, ਜੈਂਟਸ ਵਾਸਤੇ ਵੀ। ਤੇ ਇਸ ਸਾਈਡ ਦੇ ਉੱਤੇ ਕੈਂਪ ਲੱਗਿਆ ਹੋਇਆ ਜੀ, ਤੁਹਾਨੂੰ ਕੈਂਪ ਦਿਖਾ ਦਿੰਦੇ ਹੈਗੇ। ਇਸ ਸਾਈਡ ਦੇ ਉੱਤੇ ਜਿਹੜਾ ਕੈਂਪ ਲੱਗਿਆ ਹੋਇਆ ਹੈਗਾ ਤੇ ਤੁਹਾਨੂੰ ਕੈਂਪ ਵੀ ਦਿਖਾਉਣੇ ਹੈਗੇ। ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਤੇ ਬਾਕੀ ਮੱਥਾ ਤੁਸੀਂ ਕੱਲ੍ਹ ਵੀ ਟੇਕ ਲਿਆ ਸੀਗਾ, ਕਿਉਂਕਿ ਕੱਲ੍ਹ ਵੀ ਤੁਹਾਨੂੰ ਵੀਡੀਓ ਪਾਈ ਸੀਗੀ। ਤੇ ਅੱਜ ਵੀ ਆਪਾਂ ਜਿਹੜਾ ਹੈਗਾ ਸਿਸਟਮ ਉਹ ਦੇਖਦੇ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਵੀ ਬਾੜੀ ਬਹੁਤ ਵਧੀਆ ਬਣਾ ਦੇ ਉੱਪਰਲੇ ਪਾਸੇ ਵੀ, ਆ ਜਿਹੜੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਵਧੀਆ। ਤੇ ਇਧਰਲੇ ਪਾਸੇ ਜਿਹੜਾ ਮੈਡੀਕਲ ਕੈਂਪ ਲੱਗਿਆ ਹੋਇਆ ਹੈਗਾ ਸੰਤ ਰਾਮ ਸਿੰਗਲਾ ਜੀ ਦਾ। ਦੇਖੋ ਜਿਹੜੀ ਇਹ ਛੋਟੀ ਜਿਹੀ ਬੱਚੀ ਕਿੰਨਾ ਉਹ ਕਰ ਰਹੀ ਹੈਗੀ ਵਿਚਾਰੀ, ਤੁਸੀਂ ਦੇਖ ਸਕਦੇ ਹੋਗੇ। ਇਹ ਛੋਟੀ ਜਿਹੀ ਬੱਚੀ ਹੈਗੀ ਜਿਹੜੀ, ਤੇ ਇਹਨਾਂ ਦੇ ਵਿੱਚ ਜਿਹੜੀ ਬਹੁਤ ਤਾਕਤ ਵੀ ਬਹੁਤ ਇਹਨਾਂ ਦੇ ਵਿੱਚ। ਜੇ ਆਪਾਂ ਗੱਲ ਕਰੀਏ ਤਾਂ ਵਿਚਾਰੇ ਸੰਘਰਸ਼ ਕਰਦੇ ਨੇ ਜ਼ਿੰਦਗੀ ਦੇ ਨਾਲ ਇਹ, ਦੇਖੋ। ਤੇ ਬਹੁਤ ਵਧੀਆ ਜਿਹੜਾ ਇਹ ਵਿਚਾਰੀ ਕਰਦੀ ਆ। ਹੁਣ ਇਹ ਇਹਦੇ ਵਿੱਚ ਆਊਗੀ, ਕੜੇ ਦੇ ਉੱਪਰ ਚੜੂਗੀ ਇਹ, ਕੜੇ ਦੇ ਉੱਪਰ ਉੱਪਰ ਆ ਕੇ ਇਹ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਦੇਖੋ ਬਹੁਤ ਵਧੀਆ ਵਿਚਾਰੀ। ਦੇਖੋ ਤੁਸੀਂ ਕੜੇ ਦੇ ਉੱਪਰ ਕਿਹੜੇ ਹਿਸਾਬ ਨਾਲ ਇਹ ਤੁਰ ਰਹੀ ਹੈਗੀ, ਕੜੇ ਦੇ ਉੱਪਰ ਤੁਰ ਰਹੀ ਹੈ ਇਹ, ਦੇਖੋ। ਤੇ ਇੱਧਰ ਜਿਹੜੀਆਂ ਕਵਿਸਰੀਆਂ ਨੇਗੀਆਂ, ਤੇ ਬਾਈ ਕਵਿਸਰੀ ਵੀ ਲਾਉਂਦੇ ਨੇ ਬਾਬਾ ਜੀ ਇੱਥੇ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਕਵਿਸਰੀ।
ਕਰਨ ਤਿਆਰੇ ਜੀ।
ਤੇ
ਇਹ ਧਰਮ ਧਰਮ
ਸੰਗਤ ਵੀ ਕਾਫੀ ਸੁਣ ਰਹੀ ਹੈਗੀ ਕਵਿਸਰੀਆਂ ਬੈਠ ਕੇ, ਤੁਸੀਂ ਦੇਖ ਸਕਦੇ ਹੋਗੇ।
ਕਲਗੀ ਧਰਮ ਬੰਦ ਪਿੰਜਰੇ ਹੈ ਫੜ ਕੇ ਕਰਨਾ, ਕਲਗੀ ਧਰਮ ਬੰਦ ਪਿੰਜਰੇ ਹੈ ਫੜ ਕੇ ਕਰਨਾ।
ਮੇਵੇ ਸਿੰਘ ਕਾ ਸੰਗ ਸੋਚ ਤੋਂ
ਤੇ ਚਲੋ ਹੁਣ ਇਹਨਾਂ ਨੇ ਬਾਬਿਆਂ ਨੇ ਕਵਿਸਰੀਆਂ ਬੰਦ ਕਰਤੀਆਂ ਤੇ ਹੁਣ ਆਪਾਂ ਚੱਲਦੇ ਆਂਗੇ ਤੇ ਦੇਖਦੇ ਆਂਗੇ ਕਿੱਦਾਂ ਦਾ ਸਿਸਟਮ ਰਹਿੰਦਾਗਾ, ਹੋਰ ਵੀ ਅੱਗੇ ਜਾ ਕੇ ਦੇਖਦੇ ਆਂਗੇ। ਬਾਕੀ ਹੁਣ ਆਪਾਂ ਚੱਲਦੇ ਆਂਗੇ ਪਿਛਲੇ ਪਾਸੇ ਤੇ ਆਪਾਂ ਚੱਲਦੇ ਹਾਂ, ਦੇਖਦੇ ਆਂਗੇ। ਇਹ ਸਾਰੀ ਮੇਲੇ ਦੀ ਬੈਕ ਸਾਈਡ ਆ ਜੀ, ਤੇ ਜਿੱਥੇ ਕਵਿਸਰੀਆਂ ਲੱਗਦੀਆਂ ਨੇਗੀਆਂ। ਤੇ ਦੇਖੋ, ਤੇ ਇਧਰ ਜਿਹੜਾ ਹੈਗਾ ਬਾਪੂ ਗਾਂਧੀ ਵੀ ਖੜਿਆ ਹੈਗਾ, ਤੇ ਬਾਪੂ ਗਾਂਧੀ ਦਾ ਵੀ ਜਿਹੜਾ ਬਹੁਤ ਕਰੇਜ ਆ, ਛੋਟੇ ਛੋਟੇ ਬੱਚੇ ਬਾਪੂ ਗਾਂਧੀ ਨਾਲ ਜਿਹੜੇ ਉਹ ਫੋਟੋਆਂ ਕਰਵਾ ਰਹੇ ਨੇਗੇ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਹਰਬੰਸ ਵੀ ਕਹਿੰਦਾ ਕਹਿੰਦਾ ਮੈਂ ਵੀ ਫੋਟੋ ਕਰਾਉਣੀ ਹੈਗੀ ਬਾਪੂ ਗਾਂਧੀ ਦੇ ਨਾਲ, ਤੇ ਇਹ ਵੀ ਫੋਟੋ ਕਰਵਾ ਰਿਹਾ ਹੈਗਾ ਹੁਣ। ਤੇ ਬਾਕੀ ਬਾਪੂ ਗਾਂਧੀ ਹੈਗਾ ਇਹ ਜਿਹੜਾ ਸਾਨੂੰ ਮਿਲਿਆ ਹੈਗਾ, ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਇਹ ਜਿਹੜਾ ਸਪੈਸ਼ਲ ਲਾਇਆ ਗਿਆ ਲੋਕਾਂ ਦੇ ਐਂਟਰਟੇਨਮੈਂਟ ਵਾਸਤੇ, ਲੋਕਾਂ ਦੇ ਮਨੋਰੰਜਨ ਵਾਸਤੇ ਇਹ ਜਿਹੜਾ ਇੱਥੇ ਉਹ ਖੜਿਆ ਹੈਗਾ। ਤੇ ਇਧਰਲੇ ਪਾਸੇ ਵੀ ਦੇਖੋ ਜਿਹੜਾ ਸੰਗਤ ਦਾ ਪੂਰਾ ਜਿਹੜਾ ਠਾਠਾ ਮਾਰਦਾ ਇਕੱਠ ਹੈਗਾ, ਕਿਉਂਕਿ ਇੱਧਰ ਵੀ ਜਿਹੜਾ ਬਾਈ ਹੈਗਾ ਆਪਣਾ, ਇਹ ਵੀ ਜਾ ਕੇ ਆਪਦਾ ਕਬੇਸਰੀ ਸੁਣਾ ਰਿਹਾ, ਤੁਸੀਂ ਦੇਖ ਸਕਦੇ ਹੋਗੇ। ਜੇ ਆਪਾਂ ਗੱਲ ਕਰੀਏ ਤੇ ਬਾਈ ਚੱਲ ਰਿਹਾ ਹੈਗਾ ਪੂਰੇ,
ਲੈ ਕੇ ਕਲੰਗੀ ਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਵੇ ਨਾ ਬਦਲਾ,
ਤੁਸੀਂ ਦੇਖੋ ਬਾਈ ਚੱਲ ਰਿਹਾ ਹੈਗਾ।
ਉਹਦੇ ਫੜ ਫੜ ਡੋਲੇ ਫੜਕਦੇ
ਤੇ ਸੰਗਤ ਵੀ ਕਾਫੀ ਗਿਣਤੀ ਦੇ ਵਿੱਚ ਵੀ ਸੰਗਤ ਜਿਹੜੀ ਇਹਨਾਂ ਨੂੰ ਵੀ ਸੁਣ ਰਹੀ ਹੈ, ਕਾਫੀ ਗਿਣਤੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤ ਬੈਠੀ ਹੈਗੀ।
ਫੜਕਦੇ ਗਿਆ ਖੂਨ।
ਤੇ ਹੁਣ ਆਪਾਂ ਆ ਗਏ ਮਾੜੀ ਚੋਂ ਬਾਹਰ, ਤੇ ਹੁਣ ਘਰ ਵਾਸਤੇ ਕੋਈ ਲੈਂਦੇ ਆਂਗੇ ਛੋਟਾ ਮੋਟਾ ਕੋਈ ਸਮਾਨ, ਤੇ ਬਾਕੀ ਦੇਖਦੇ ਆਂਗੇ। ਤੇ ਘਰ ਦੇ ਕਹਿੰਦੇ ਤੇ ਕਹਿੰਦੇ ਥੋੜ੍ਹੀ ਜਿਹੀ ਮਠਾਈ ਲੈ ਕੇ ਆਉਣੀ ਹੈਗੀ। ਮੇਰੀ ਸਲਾਹ ਹੈ ਵੀ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਮਠਾਈ ਲੈ ਲਈਏ ਬਾਈਆਂ ਕੋਲੋਂ, ਤੇ ਆਹ ਦੁਕਾਨ ਤੋਂ ਉੱਤੋਂ ਆਪਾਂ ਮਠਾਈ ਲਵਾਂਗੇ। ਤੇ ਆਹ ਦੁਕਾਨ ਤੋਂ ਆਪਾਂ ਮਠਾਈ ਲੈ ਰਹੇ ਆਂਗੇ, ਤੇ ਮੈਂ ਕਿਹਾ ਚੱਲ ਮਿਕਸ ਜੀ ਪਵਾ ਲਈ ਸਾਰੀ, ਕਿਉਂਕਿ ਮਿਕਸ ਜੀ ਠੀਕ ਰਹਿੰਦੀ ਹੈਗੀ ਉਹ ਦੂਜੀ ਨਾਲੋਂ। ਤੇ ਮਿਕਸ ਜੀ ਪਾ ਦੀ ਵੀਰੇ, ਤੇ ਮਿਕਸ ਜੀ ਲੈ ਕੇ ਬਸ ਫਿਰ ਉਹ ਤੋਂ ਬਾਅਦ ਚੱਲਦੇ ਆਂਗੇ, ਕਰ ਦਿਆਂਗੇ ਕੰਮ ਕਰ, ਕਿਉਂਕਿ ਗਰਮੀ ਇੰਨੀ ਹੋ ਰਹੀ ਹੈਗੀ, ਛੱਡ ਗੱਲਾਂ ਤੋਂ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ। ਤੇ ਆਜੋ ਫਿਰ ਚੱਲਦੇ ਹਾਂ ਆਪਾਂ। ਤੇ ਇਸ ਜਗ੍ਹਾ ਦੇ ਉੱਪਰੋਂ ਜਿਹੜਾ ਸ਼ੁਰੂ ਹੁੰਦਾਗਾ, ਆਹ ਜਗ੍ਹਾ ਦੇ ਉੱਪਰੋਂ, ਕਿਉਂਕਿ ਜਿਹੜਾ ਇਹ ਇਹ ਇੱਧਰ ਰੋਡ ਹੈਗਾ, ਇਹ ਗਾਜੇਵਾਸ ਨੂੰ ਸਮਾਣੇ ਨੂੰ ਜਾਂਦਾ ਹੈਗਾ। ਤੇ ਆਪਾਂ ਹੁਣ ਜਿਹੜਾ ਹੈਗਾ ਉਹ ਸਿੱਧਾ ਜਾਣਾ ਗਾ ਆਪਾਂ ਨੇ ਬਸ। ਉਸ ਤੋਂ ਬਾਅਦ ਆਪਦੇ ਜਿਹੜੇ ਛੋਟੇ ਮੋਟੇ ਕੰਮ ਨੇਗੇ ਆਪਾਂ ਉਹ ਵੀ ਨਿਬੇੜ ਲੈਣੇ ਨੇਗੇ ਆਪਦੇ। ਤੇ ਚਲੋ ਬਾਕੀ ਹੁਣ ਚੱਲਦੇ ਆਂਗੇ ਆਪਾਂ ਫਿਰ। ਤੇ ਮੁੰਡੇ ਕਹਿੰਦੇ ਹੁਣ ਗੋਲੀ ਵਾਲਾ ਬੱਤਾ ਪੀਣਾਗਾ, ਮਾਂ ਚੱਲ ਪਿਆ ਦਿੰਦੇ ਆ। ਵੀਰੇ ਆ ਤਿੰਨ ਗੋਲੀ ਵਾਲੇ ਬੱਤੇ ਪਾਈ।
ਤਿੰਨ ਪਾ ਦੇ। ਤੇ ਹਰਬੰਸ ਕਹਿੰਦਾ ਵੀ ਆਹੀ ਪੀ ਲਈਏ, ਮੈਂ ਕਿਹਾ ਚਲੋ ਠੀਕ ਆ। ਆਹ ਗੋਲੀ ਵਾਲਾ ਬੱਤਾ ਵਧੀਆ ਹੁੰਦਾ ਗਾ, ਹਾਜ਼ਮ ਵਾਲਾ ਵੀ ਹੁੰਦਾ, ਕਿਉਂਕਿ ਅਸੀਂ ਸਮਾਨ ਇੰਨਾ ਖਾ ਲਿਆ, ਛੱਡ ਗੱਲਾਂ ਦੋ। ਤੇ ਹੁਣ ਫਿਰ ਗੋਲੀ ਵਾਲਾ ਬੱਤਾ ਪੀਣ 'ਚ ਹੀ ਫਾਇਦਾ ਹੈਗਾ। ਤੇ ਬਾਕੀ ਹੁਣ ਪੀ ਕੇ ਚੱਲਦੇ ਆਂਗੇ, ਜਿਵੇਂ ਵੀ ਹੋਊਗਾ, ਤੇ ਦੇਖਦੇ ਆਂਗੇ ਕੀ ਬਣਦਾ ਗਾ। ਉਸ ਤੋਂ ਬਾਅਦ ਛੋਟੇ ਮੋਟੇ ਜਿਹੜੇ ਕੰਮ ਨੇਗੇ ਉਹ ਵੀ ਨਿਬੇੜ ਲਾਂਗੇ। ਵਧੀਆ ਤਰੀਕੇ ਵਾਲਾ ਹੁੰਦਾ ਗਾ, ਉਹ ਨਹੀਂ ਹੁੰਦਾ ਇੱਕ ਉਹ ਠੰਡ ਪਾ, ਉਹ ਚੀਜ਼ ਹੈ ਇਹ, ਉਹ ਠੰਡ ਪਾ ਵਾਲੀ। ਤੇ ਚਲੋ ਪੀਂਦੇ ਆਂਗੇ, ਬਹੁਤ ਵਧੀਆ ਚੀਜ਼ ਹੈਗੀ, ਹਾਜ਼ਮ ਵਾਲਾ ਹੁੰਦਾ ਗਾ, ਸਭ ਤੋਂ ਵੱਡੀ ਗੱਲ ਆ। ਤੇ ਸਾਡੇ ਨਾਲ ਸਾਡੇ ਬਾਬਾ ਜੀ ਮਿਲੇ ਅੱਜ, ਬੜੀ ਖੁਸ਼ੀ ਹੋਈ ਸਮਾਣੇ ਤੋਂ, ਹਨਾ? ਇਹ ਸਮਾਣੇ ਤੋਂ ਨੇ ਜੀ, ਅੱਜ ਮੇਲੇ ਦੇ ਵਿੱਚ ਮਿਲੇ। ਹੋਰ ਦੱਸੋ ਕੁਛ ਖਾਣਾ ਪੀਣਾ ਹੋਰ
ਭਲਾ ਕਰੇ ਮਾਲਕ ਤੁਹਾਨੂੰ, ਮਨੋਕਾਮਨਾ ਹਮੇਸ਼ਾ ਖੁਸ਼ ਰੱਖੇ ਗੁਰੂ ਮਹਾਰਾਜ।
ਠੀਕ ਹੈ ਜੀ। ਤੇ ਤੇ ਹਰਬੰਸ ਕਹਿੰਦਾ ਮੈਂ ਘਿਓ ਲੈਣਾਗਾ, ਤੇ ਹੁਣ ਇਹ ਬਾਈ ਘਿਓ ਲੈ। ਕੀ ਰੇਟ ਆ ਵੀਰੇ ਘਿਓ ਦਾ? ਇਹਦਾ ਘਿਓ ਦਾ ਕੀ ਰੇਟ ਆ? ਹੈ? ਹਾਂ, ਆ ਇੱਕ ਪਾਥੀ ਜਿਹੀ ਦੇਖ ਲੈ ਕਿੰਨੇ ਦੀ ਇਹ, ਲੈ ਲਓ। ਤੇ ਬਾਕੀ ਆ ਹੁਣ ਲੈ ਰਿਹਾ ਸੀਗਾ। ਤੇ ਹਾਂ, ਜਿਆਦੇ ਜਿਆਦੇ ਮਿੱਠਾ ਤਾਂ ਨਹੀਂ ਹੈਗਾ? ਜਿਆਦੇ ਮਿੱਠਾ ਤਾਂ ਨਹੀਂ? ਬਸ ਠੀਕ ਆ। ਚੈੱਕ ਕਰਕੇ ਦੇਖ, ਚੈੱਕ ਕਰਕੇ ਦੇਖ, ਆ ਦੇਖ ਲੈ ਚੈੱਕ ਕਰਕੇ, ਜਿਆਦੇ ਮਿੱਠਾ ਤਾਂ ਨਹੀਂ ਹੈਗਾ? ਫਿਰ ਤਾਂ ਉਸ ਹਿਸਾਬ ਨਾਲ ਦੇਖਦੇ ਆਪਾਂ। ਠੀਕ ਹੈ, ਜਿਆਦੇ ਮਿੱਠਾ ਤਾਂ ਨਹੀਂ ਹੈ? ਨਹੀਂ ਖਾਣਾ, ਬਸ ਠੀਕ ਆ। ਤੇ ਬਾਕੀ ਹੁਣ ਉੱਥੋਂ ਕਲੀਅਰ ਹੋ ਗਿਆ, ਮੇਲਾ ਮੂਲਾ ਸਾਰਾ ਘੁੰਮ ਲਏ। ਤੇ ਹੁਣ ਬਾਕੀ ਜਿਹੜਾ ਅੱਗੇ ਚੱਲਦੇ ਆਂਗੇ ਆਪਾਂ, ਹੁਣ ਦੇਖਦੇ ਆਂਗੇ ਘਰ ਨੂੰ, ਕਿਉਂਕਿ ਜਿਹੜੀ ਗਰਮੀ ਆ, ਗਰਮੀ ਨੇ ਬਹੁਤ ਹੱਤ ਕਰਾਈ ਹੋਈ ਹੈਗੀ, ਤੇ ਗਰਮੀ ਪੈ ਰਹੀ ਹੈਗੀ ਜ਼ਿਆਦੇ। ਤੇ ਬਾਕੀ ਦੱਸਿਓ ਜਰੂਰ ਵੀਡੀਓ ਕਿਵੇਂ ਲੱਗੀ ਤੁਹਾਨੂੰ, ਤੇ ਵੱਧ ਤੋਂ ਵੱਧ ਵੀਡੀਓ ਨੂੰ ਜਿਹੜਾ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਹੋਰ ਵੀ ਦੇਖਣ। ਹੁਣ ਆਪਾਂ ਇੱਕ ਝਾਵਾਂ ਲੈ ਲਈਏ, ਹਨਾ? ਇੱਕ ਝਾਵਾਂ ਦਿਓ ਆਪਣੇ, ਤੇ ਇੱਕ ਲੈ ਲਈਏ ਝਾਵਾਂ। ਹੁਣ ਦੇਖੀਏ ਕਿਹੜਾ ਲਈਏ।
ਸਾਰੀ ਵਧੀਆ ਨੇ
ਹੈ, ਇੱਕ ਆਪਾਂ ਆਪਣੀ ਭੈਣ ਕੋਲੋਂ ਝਾਵਾਂ ਲਿਆਗਾ ਆਪਣੀ। ਓਏ ਕਿੰਨੇ ਦਾ ਆਪਣੇ ਹੈ? ਤੇ ਬਾਕੀ ਹੁਣ ਝਾਵਾਂ ਲੈ ਲਿਆ, ਝਾਵੇਂ ਵਾਲਾ ਕੰਮ ਹੀ ਨਿਬੜ ਗਿਆ। ਮੰਗਾਇਆ ਸੀਗਾ, ਮਹਾ ਚਲੋ ਲੈ ਕੇ ਫਿਰ ਚੱਲੀਏ। ਤੇ ਹੁਣ ਚੱਲਦੇ ਆਂਗੇ, ਕਰਦੇ ਆਂਗੇ ਕੰਮ ਕਾਰ ਘਰੇ ਜਾ ਕੇ। ਤੇ ਬਾਬਾ ਨਾਲ ਲੜਾਈ ਕਿਸੇ ਦੇ
ਇਹ ਤਾਂ ਉਹੀ ਹੈ ਉਹੀ ਹੈ।
ਹੈ? ਅੱਛਾ, ਡੁਪਲੀਕੇਟ ਨੇਗੇ। ਦਿਖਾਈ ਮਾੜਾ ਜਿਹਾ, ਉਹ ਚੱਕੀ ਆ, ਚੱਕੀ ਬੁਕੇ ਮਾੜਾ ਜਿਹਾ।
ਡਰਾ ਮਤ ਦਿਓ ਕਿਸੇ।
ਤੇ ਆਹ ਸੱਪ ਨੇਗੇ, ਬਿਲਕੁਲ ਦੇਖਣ ਨੂੰ ਜਿਹੜੇ ਓਰੀਜਨਲ ਲੱਗਦੇ ਨੇ, ਪਰ ਇਹ ਓਰੀਜਨਲ ਨਹੀਂ ਹੈਗੇ, ਇਹ ਡੁਪਲੀਕੇਟ ਨੇਗੇ। ਵੈਸੇ ਮਾੜੇ ਬੰਦੇ ਦਾ ਮੂਤ ਕੱਢਦੇ ਨੇ ਇਹ, ਜੇ ਹਨੇਰੇ ਸਵੇਰੇ ਟੱਕਰ ਜੇ।
ਚਲਿਏ, ਮੈਂ ਕਹਿੰਦਾ ਕਿਤੇ ਅਸਲੀ ਨਾ ਬਣ ਜੇ ਇਹ। ਚੱਲੀਏ, ਕਿਤੇ ਅਸਲੀ ਬਣ ਜੇ ਇਹ।
ਗਲਤੀ ਹੋ ਜਾਂਦੀ ਆਪਾਂ ਤੋਂ।
ਹੋਰ ਹੋਰ ਕਈ ਵਾਰੀ ਸਹੀ ਗੱਲ ਆ।
ਕਈ ਵਾਰੀ ਅਸਲੀ ਧਰ ਰੱਖਿਆ ਹੋਇਆ ਆਪਾਂ ਉਹ ਚੱਕ ਪਹਿਲਾਂ ਮੈਂ ਦੋ ਤਿੰਨ ਵਾਰੀ ਪੈਰ ਲਾ ਕੇ ਦੇਖੀ।
ਤੇ ਚੰਗਾ ਵੀਰੇ, ਹੁਣ ਕਰਦੇ ਆ ਵੀਡੀਓ ਬੰਦ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੀ ਚੰਗਾ ਕੀ ਮਾੜਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।